ਕੀ ਹਾਲ ਚਾਲ ਨੇ? ਆਪਾਂ ਹੁਣ ਵਾਲੇ ਜ਼ਮਾਨੇ ਅਤੇ ਪਹਿਲਾਂ ਵਾਲੇ ਜ਼ਮਾਨੇ ਦੀ ਗੱਲ ਕਰਦੇ ਹਾਂ। ਕਿਸੇ ਟਾਈਮ ਮਿਸਤਰੀ ਪੇਚਕਸ ਨਾਲ ਪੇਚ ਪੂਚ ਕੱਸਦੇ ਹੋਣੇ ਹੈ ਨਾ, ਅਤੇ ਬਰਮੀਏ ਨਾਲ ਗਲੀਆਂ ਮਾਰਦੇ ਨੇਗੇ ਹੱਥਾਂ ਨਾਲ ਹੈ ਨਾ, ਸਾਰਾ ਹੱਥੀਂ ਕੰਮ ਸੀਗਾ। ਉਦੋਂ ਬਾਅਦ ਵੀਰੇ ਆਪਣਾ ਤਾਰਾਂ ਆ ਗਈਆਂ, ਤਾਰਾਂ ਵਾਲੀਆਂ ਡਰਿੱਲਾਂ ਆ ਗਈਆਂ, ਉਹਨਾਂ ਨਾਲ ਗਲੀਆਂ ਗੁਲੀਆਂ ਮਾਰਨ। ਹੁਣ ਇੰਨੀ ਕੁ ਤਰੱਕੀ ਕਰ ਲਈ ਦੁਨੀਆ ਨੇ, ਮਤਲਬ ਬੈਟਰੀ 'ਤੇ ਡਰਿੱਲਾਂ ਆ ਗਈਆਂ। ਬਿਜਲੀ ਦਾ ਵੀ ਕੋਈ ਉਹ ਨਹੀਂ ਹੈਗਾ, ਮਤਲਬ ਆਪਾਂ ਨੂੰ ਚਾਂਸ ਵੀ ਬਿਜਲੀ ਲਾਈਟ ਜਾਵੇ ਚਾਹੇ ਨਾ ਜਾਵੇ, ਜਦੋਂ ਮਤਲਬ ਬੈਟਰੀ ਵਾਲੀਆਂ ਡਰਿੱਲਾਂ ਹੁੰਦੀਆਂ ਨੇਗੀਆਂ ਤਾਂ ਨਾਲ ਤਾਂ ਕੰਮ ਫਾਸਟ ਨਿਬੜਦਾ ਗਾ ਅਤੇ ਨਾਲੇ ਮਤਲਬ ਲਾਈਟ ਦੀ ਕੋਈ ਦਿੱਕਤ ਨਹੀਂ ਹੈਗੀ। ਇੰਨੀ ਮਤਲਬ ਅੱਗੇ ਦੁਨੀਆ ਵੱਧ ਚੁੱਕੀ ਹੈਗੀ। ਹੁਣ ਪਹਿਲਾਂ ਵਾਲੇ ਜ਼ਮਾਨੇ ਦੇ ਅਤੇ ਹੁਣ ਜ਼ਮਾਨੇ ਵਿੱਚ ਕਿੰਨਾ ਫਰਕ ਹੈ, ਦੇਖ ਲਓ ਹੈ ਨਾ। ਹਰੇਕ ਚੀਜ਼ ਹੁਣ ਬੈਟਰੀ 'ਤੇ ਆਉਣ ਲੱਗ ਗਈਆਂ, ਕਟਰ ਵੀ ਬੈਟਰੀ 'ਤੇ ਆਉਣ ਲੱਗ ਗਏ, ਗ੍ਰੈਂਡਰ ਬੈਟਰੀ 'ਤੇ ਆਉਣ ਲੱਗ ਗਏ, ਹਰ ਇੱਕ ਚੀਜ਼ਾਂ ਬੈਟਰੀ 'ਤੇ ਆਉਣ ਲੱਗ ਗਈਆਂ। ਅਤੇ ਇਹਦੇ ਨਾਲ ਬਿਜਲੀ ਦਾ ਕੰਮ ਬਹੁਤ ਘੱਟ ਗਿਆ। ਅੱਗੇ ਲਾਈਟ ਚੱਲ ਜਾਂਦੀ ਹੁੰਦੀ ਤੀ, ਮਿਸਤਰੀ ਕੰਮ ਕਣੀ ਝਾਕੀ ਜਾਂਦੇ ਹੁੰਦੇ ਖੜ੍ਹੇ ਵੀ ਹੁਣ ਵੀ ਲਾਈਟ ਆਈ, ਹੁਣ ਵੀ ਲਾਈਟ ਆਈ, ਪਰ ਹੁਣ ਕੰਮ ਬਹੁਤ ਫਾਸਟ ਨਿਬੜਦਾ ਗਾ। ਅਤੇ ਬਾਕੀ ਹੈ ਨਾ, ਤੁਸੀਂ ਦੱਸਿਓ ਕਿਵੇਂ ਅੱਜ ਕੱਲ੍ਹ ਟੈਕਨੋਲੋਜੀ ਆ ਰਹੀ ਹੈ ਨਵੀਂ ਤੋਂ।